ਕਾਂਗਰਸ ਪਾਰਟੀ ਵੱਲੋਂ ਆਪਣੇ ਜ਼ਿਲ੍ਹਾ ਪ੍ਰਧਾਨਾਂ ਦੀ ਲਿਸਟ ਜਾਰੀ ਕੀਤੀ ਗਈ ਹੈ ਇਸ ਲਿਸਟ ਦੇ ਵਿੱਚ ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਕੋਟ ਦੀ ਤਾਂ ਫਰੀਕੋਟ ਤੋਂ ਕਾਂਗਰਸ ਪਾਰਟੀ ਵੱਲੋਂ ਇੱਕ ਵਾਰ ਫਿਰ ਮੌਕਾ ਨਵਦੀਪ ਸਿੰਘ ਬੱਬੂ ਬਰਾੜ ਨੂੰ ਦਿੱਤਾ ਗਿਆ ਹੈ ਜਿਸ ਤੋਂ ਬਾਅਦ ਪਾਰਟੀ ਵਰਕਰਾਂ ਦੇ ਵਿੱਚ ਬੱਬੂ ਬਰਾੜ ਦਾ ਨਾਮ ਆਉਣ ਤੋਂ ਬਾਅਦ ਖੁਸ਼ੀ ਪਾਈ ਜਾ ਰਹੀ ਹੈ ਅਤੇ ਅੱਜ ਉਹਨਾਂ ਦੇ ਗ੍ਰਹਿ ਵਿਖੇ ਲਗਾਤਾਰ ਪਾਰਟੀ ਵਰਕਰਾਂ ਦਾ ਆਉਣਾ ਸ਼ੁਰੂ ਹੋ ਚੁੱਕਿਆ ਹੈ ਅਤੇ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਬੱਬੂ ਬਰਾੜ ਵੀ ਪੂਰੇ ਜੋਸ਼ ਵਿੱਚ ਦਿਸੇ ਅਤੇ ਉਹਨਾਂ ਵੱਲੋਂ ਜਿੱਥੇ ਪਾਰਟੀ ਦਾ ਧੰਨਵਾਦ ਕੀਤਾ ਪਾਰਟੀ ਵਰਕਰਾਂ ਦਾ ਧੰਨਵਾਦ ਕੀਤਾ ਅਤੇ ਉਹਨਾਂ ਆਖਿਆ ਕਿ 27 ਦੀਆਂ ਚੋਣਾਂ ਦੇ ਵਿੱਚ ਤਿੰਨਾਂ ਹੀ ਹਲਕਿਆਂ ਦੇ ਵਿੱਚੋਂ ਉਹ ਜਿੱਤ ਪ੍ਰਾਪਤ ਕਰਨਗੇ ਅਤੇ ਲਗਾਤਾਰ ਪਾਰਟੀ ਲਈ ਕੰਮ ਕਰਨਗੇ ਕਿਉਂਕਿ ਪਾਰਟੀ ਨੇ ਉਹਨਾਂ ਦੀ ਮਿਹਨਤ ਨੂੰ ਵੇਖਦਿਆਂ ਹੋਇਆਂ ਇਹ ਦੁਆਰਾ ਮੌਕਾ ਉਹਨਾਂ ਨੂੰ ਦਿੱਤਾ ਹੈ ਨਾਲ ਦੇ ਨਾਲ ਉਹਨਾਂ ਆਪਣੀ ਵਿਰੋਧੀਆਂ ਪਾਰਟੀਆਂ ਨੂੰ ਵਿੱਚ ਤਾਵਣ ਦਿੱਤੀ ਹੈ ਕਿ ਉਹ ਹੁਣ ਤਿਆਰ ਹੋ ਜਾਣ ਕਾਂਗਰਸ ਪਾਰਟੀ ਤਿਆਰ ਹੈ ਅਤੇ 27 ਦੀਆਂ ਚੋਣਾਂ ਵਿੱਚ ਜਿੱਤ ਹਾਸਲ ਕਰੇਗੀ ਤੇ ਪੰਜਾਬ ਦੇ ਵਿੱਚ ਸਰਕਾਰ ਬਣਾਵੇਗੀ ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਹੋਰ ਕੀ ਗੱਲਬਾਤ ਕਰਦੇ ਨੇ ਕਾਂਗਰਸ ਪਾਰਟੀ ਦੇ ਨਵਨਯੁਕਤ ਜ਼ਿਲ੍ਹਾ ਪ੍ਰਧਾਨ ਨਵਦੀਪ ਸਿੰਘ ਬੱਬੂ ਬਰਾੜ ਕਿਉਂਕਿ ਸਿਆਣੇ ਕਹਿੰਦੇ ਆ ਜਦੋਂ ਕੋਈ ਜ਼ਿੰਮੇਵਾਰੀ ਪੈਂਦੀ ਹੈ ਜੇ ਇਮਾਨਦਾਰੀ ਨਾਲ ਕੰਮ ਨਾ ਕਰਕੇ ਤਾਂ ਇੱਕ ਛੁਪੀ ਹੋਈ ਚੋਰੀ ਹੁੰਦੀ ਜਾਂ ਛੁਪੀ ਹੋਈ ਗਦਾਰੀ ਹੁੰਦੀ ਹੈ ਲਗਭਗ 3.5 ਸਾਲ ਪਹਿਲਾਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਵਰਦੀ ਜੀ ਨੇ ਮੇਰੇ ਤੇ ਜ਼ਿੰਮੇਵਾਰੀ ਪਾਈ ਸੀ ਕੋਸ਼ਿਸ਼ ਕੀਤੀ ਹੈ ਸਾਰੇ ਸੀਨੀਅਰ ਸਾਥੀਆਂ ਨਾਲ ਲੈ ਕੇ ਵਰਕਰਸ ਬਣਾਉਣ ਨਾਲ ਲੈ ਕੇ ਜਿਲ੍ਹੇ ਚ ਕਾਂਗਰਸ ਤਖੜੀ ਕਰਨ ਤੇ ਉਹ ਜੋ ਕੰਮ ਮੈਂ ਕੀਤੇ ਉਹ ਤੁਹਾਡੇ ਸਾਹਮਣੇ ਹੈ ਇੱਥੇ ਕਈ ਸਾਥੀ ਕਹਿੰਦੇ ਵੀ ਪ੍ਰਧਾਨ ਜੀ ਵਧਾਈਆਂ ਮੈਂ ਪ੍ਰਧਾਨ ਨਹੀਂ ਇੱਕ ਕਾਂਗਰਸ ਦਾ ਸੇਵਾਦਾਰ ਹਾਂ ਦਰਿਆ ਵਸ਼ਾਉਣ ਵਾਲਾ ਹੈ ਇਹ ਗੱਲ ਮੈਂ ਤਾਂ ਕੀਤੀ ਕਿਉਂਕਿ ਮੈਂ ਆਪਦੇ ਸਤਿਕਾਰਯੋਗ ਪਿਤਾ ਸਵਰਗਵਾਸੀ ਦਰਵੇਸ਼ਿਆਦਨ ਸਰਦਾਰ ਅਵਤਾਰ ਸਿੰਘ ਬਰਾੜ ਦੀ ਗਵਾਈ ਚ 28-29 ਸਾਲ ਇੱਕ ਵਰਕਰ ਦੇ ਤੌਰ ਤੇ ਕੰਮ ਕੀਤਾ ਹੈ ਇਸ ਲਈ ਮੈਨੂੰ ਪਤਾ ਹੈ ਵਰਕਰ ਦੀਆਂ ਕਿਵੇਂ ਸਮੱਸਿਆਵਾਂ ਨੇ ਉਹ ਕਿਵੇਂ ਹੱਲ ਕਰਨੇ ਤੇ ਵਰਕਰ ਜਿਹੜੇ ਘਰਾਂ ਚ ਬੈਠੇ ਆ ਕਿਸੇ ਨਾ ਕਿਸੇ ਕਾਰਨ ਰੁਸ ਕੇ ਜਾਂ ਸਾਡੇ ਕਈ ਵਾਰੀ ਸਾਡੀ ਲੀਡਰਸ਼ਿਪ ਦੀਆਂ ਕਮੀਆਂ ਹੁੰਦੀਆਂ ਉਹਨਾਂ ਨੂੰ ਦੂਰ ਕਰਕੇ ਮੈਂ ਪਹਿਲਾਂ ਵੀ ਯਤਨ ਕੀਤਾ ਜਿਹੜਾ ਕਾਹਤੇ ਦਫ਼ਤਰ ਚ ਲਿਆਉਣ ਹੋਂ ਜੋ ਡੇਢ ਸਾਲ ਆ ਦਿਨਪੁਰਾ ਤੇ ਕਰਕੇ ਪੂਰੀ ਜ਼ਿਲ੍ਹੇ ਦੀ ਸੀਨੀਅਰ ਲੀਡਰਸ਼ਿਪ ਨੂੰ ਤੇ ਵਰਕਰ ਸਭਾ ਨੂੰ ਬੂਤ ਤੇ ਵਰਕਰ ਲੈਵਲ ਤੋਂ ਲੈ ਕੇ ਸਾਰਿਆਂ ਨਾਲ ਲੈ ਕੇ ਯਤਨ ਕਰੂਗਾ ਤੁਸੀਂ ਪੁਰਾਣੀ ਵੀ ਮੇਰੇ ਸਤਿਕਾਰਯੋਗ ਪਿਤਾ ਜੀ ਦੀ ਰికార్ਡ ਕੱਢਿਓ ਉਹ ਅਕਸਰ ਕਹਿੰਦੇ ਕਹਿੰਦੇ ਸੀ ਵੀ ਜੈਸ ਪਰਿਵਾਰ ਚ ਫੋਟੋ ਤਰੱਕੀ ਨਹੀਂ ਕਰਦਾ ਜੈਸ ਦੇਸ਼ ਫੋਟੋ ਤਰੱਕੀ ਨਹੀਂ ਕਰਦਾ ਤੇ ਜੈਸ ਨਗਰ ਚ ਫੋਟੋ ਤਰੱਕੀ ਨਹੀਂ ਕਰਦਾ ਮੇਰਾ ਯਤਨ ਹੋਊਗਾ ਸੱਚੇ ਦਿਲੋਂ ਸਾਰਿਆਂ ਨੂੰ ਪੰਜੇ ਤੇ ਤਰੰਗੇਣਾ ਜੋੜਾਂ ਤਾਂ ਕਿ ਆਉਣ ਵਾਲੀ 2027 ਦੀ ਤ੍ਰੀਪੁਰ ਜੋਫਰੀ ਕੋਟ ਜ਼ਿਲ੍ਹੇ ਦੀਆਂ ਤਿੰਨ ਦੀਆਂ ਤਿੰਨ ਸੀਟਾਂ ਕਾਂਗਰਸ ਦੀ ਝੋਲੀ ਪਾ ਕੇ ਤੇ 27 'ਚ ਅਸੀਂ ਨਹੀਂ ਰੱਖੀਏ ਕਾਂਗਰਸ ਦੀ ਸਰਕਾਰ ਬਣੇ ਤਾਂ ਕਿ ਜੋ ਕਿ ਅੱਜ ਲੋਕ ਪੰਜਾਬ ਦੇ ਚਾਹੁੰਦੇ ਆ ਹਰ ਵਰਗ ਚਾਹੁੰਦਾ ਹੈ ਵੀ ਕਾਂਗਰਸ ਨੂੰ ਦੁਆਰਾ ਸਰਕਾਰ ਬਣਦਾ ਜ਼ਿੰਮੇਵਾਰੀ ਦੇਣੀ ਚਾਹੀਦੀ ਹੈ ਆ ਮਗਰ ਅ ਲਗਾਤਾਰ ਉਰੂਪੀ ਪਾਰਟੀ ਦੀ ਗੱਲ ਕਰ ਗਏ ਤਾਂ ਪਤਾ ਕਿ ਚਾਹੋਈ ਪਾਰਟੀ ਹੈਗੀ ਉਹ ਲਗਾਤਾਰ ਅਸਤਾਈਂ ਦੀਆਂ ਤਿਆਰੀਆਂ ਕਰ ਰਹੀ ਕਿਉਂਕਿ ਉਹਨਾਂ ਕਹਿੰਦੇ ਕਿ ਅਸੀਂ ਕੀਤੇ ਕੰਮਾਂ ਨੂੰ ਲੈ ਕੇ ਲਿਖਾਂਗੇ ਤੁਹਾਡਾ ਕੋ ਕਿਵੇਂ ਵੇਖੋਗੇ ਉਰੂਪੀ ਪਾਰਟੀ ਨੂੰ ਨਹੀਂ ਕੰਮ ਬਾਈ ਜਿ ਕਿਹੜਾ ਕੀਤਾ ਕੀ ਅੱਜ ਬੀਬੀਆਂ ਨੂੰ ਹਜ਼ਾਰ ਹਜ਼ਾਰ ਦੇਤਾ ਗੱਲ ਕਰਦੇ ਸੀ ਵੀਪੀਆਈ ਕਲਚਰ ਦੀ ਸਾਡੇ ਤੇ ਦੋਸ਼ ਲਾਉਂਦੇ ਸੀ ਅੱਜ ਕੀ ਹਾਲ ਹੈ ਗੱਲ ਕਰਦੇ ਸੀ ਰੇਤੇ ਤੇ ਬਜਰੀ ਦੀ ਅੱਜ ਕੀ ਹਾਲ ਹੈ ਗੱਲ ਕਰਦੇ ਸੀ ਕ੍ਰਪਸ਼ਨ ਦੀ ਉਹ ਕੀ ਹਾਲਾ ਤੁਹਾਡੇ ਸਾਹਮਣੇ ਹੈ ਹਰ ਵਰਗਾਂ ਅਜ ਪੰਜਾਬ ਦਾ ਲੁੱਟਿਆ ਲੁੱਟਿਆ ਮਹਿਸੂਸ ਕਰਦਾ ਹੈ ਬਦਲਾ ਅਜ ਬੁੰਦਲਿਆ ਫਿਰਦਾ ਪੰਜਾਬ ਚ ਅੱਜ ਤੁਸੀਂ ਨਸ਼ਿਆਂ ਦੀ ਗੱਲ ਕਰ ਲੋ ਅੱਜ ਜੋ ਅਮਨ ਸ਼ਾਂਤੀ ਕਿੱਥੇ ਅੱਜ ਕੋਈ ਆਪਦੇ ਆਪ ਨੂੰ ਸੁਰੱਖਿਅਤ ਸਮਝਦਾ ਹੈ ਦਿਨ ਦਿਹਾੜੇ ਲੁੱਟਾਂ ਖੋਹਾਂ ਜੋ ਕੁਝ ਹੋ ਰਿਹਾ ਹੈ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਪੰਜਾਬ ਨੂੰ ਚੰਗਾ ਵਸਦਾ ਖੁਸ਼ ਵਸਦਾ ਪੰਖੜਾ ਕਿਦਿਆਂ ਦਾ ਵੇਖਣ ਵਾਲੇ ਪੰਜਾਬ ਨੂੰ ਲੋਕੋ ਅੱਜ ਚਿੰਤਤ ਹੈ ਵੀ ਸਾਥੋਂ 2022 ਚ ਬਹੁਤ ਵੱਡੀ ਗਲਤੀ ਹੋਈ ਹੈ ਅੱਜ ਉਹ ਆਪਦੀ ਗਲਤੀ ਤੇ ਪਛਤਾਉਂਦੇ ਆ ਕਿਉਂਕਿ ਗੱਲਾਂ ਹੀ ਇਹੋ ਜਿਹੀਆਂ ਕੀਤੀਆਂ ਅਸੀਂ ਐ ਕਰਾਂਗੇ ਐ ਕਰਾਂਗੇ ਦੱਸ ਦੋ ਕੀ ਕੀਤਾ ਕੀ ਹੈ ਕੀ ਤੁਹਾਨੂੰ ਮੇਰਾ ਸਵਾਲ ਹੈ ਇੱਕ ਭਰਾ ਨੂੰ ਤੁਸੀਂ ਮੇਰੇ ਭਰਾ ਨੂੰ ਕਿ ਅੱਜ ਪੰਜਾਬ ਚ ਕ腐ਸ਼ਨ ਬੰਦ ਹੈ ਰੇਤਾ ਬੱਦਰੀ ਨਚੇ ਪੰਜਾਬ ਦੇ ਹਾਲਾਤ ਕਿੱਥੇ ਨੇ ਦਫ਼ਤਰਾਂ ਦਾ ਅੱਜ ਕੀ ਹਾਲ ਹੈ ਤੇ ਅਸੀਂ ਅੱਗੇ ਵੀ ਕਾਂਸਲੇ ਦੇਸ਼ ਦੀ ਆਜ਼ਾਦੀ ਦੌਣ ਤੋਂ ਲੈ ਕੇ ਸਵਧਾਨ ਨੂੰ ਕਾਇਮ ਰੱਖਣ ਤੱਕ ਜੋ ਕੰਮ ਕੀਤਾ ਹੈ ਕਾਂਗਸ ਪਾਰਟੀ ਦਾ ਇਤਿਹਾਸ ਹੈ ਕੁਰਬਾਨੀਆਂ ਪਰ ਇਤਿਹਾਸ ਹੈ ਤੇ ਅਸੀਂ ਕਾਂਗਸ ਦੇ ਆਦੀ ਲੀਡਰਸ਼ਿਪ ਚ ਰਾਹੁਲ ਗਾਂਧੀ ਦੀ ਖੜਗੇ ਸਾਹਿਬ ਦੀ ਅਮਰਿੰਦਰ ਸਿੰਘ ਜੀ ਰਾੜਾ ਰਾਜਾ ਵੜਿੰਗ ਜੀ ਪ੍ਰਤਾਪ ਬਾਜਵਾ ਜੀ ਸਜਿੰਦਰ ਨਾਵਾ ਜੀ ਦੀ ਗਵਾਹੀ ਚ ਅਸੀਂ ਤਕੜੇ ਹੋ ਕੇ ਜ਼ਿਲ੍ਹੇ ਚ ਕੰਮ ਕਰਾਂਗੇ ਤੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਜੋ ਸਾਡੀ ਮਿਹਨਤ ਹੈ ਮੇਰੀ ਨਹੀਂ ਮੈਂ ਤਾਂ ਵਰਕਰ ਦੇ ਤੌਰ ਤੇ ਕੰਮ ਕਰਨਾ ਹੈ ਮੇਰੇ ਨਾਲ ਸੀਨੀਅਰ ਸਾਥੀ ਖੜੇ ਹੈ ਜ਼ਿਲ੍ਹੇ ਦੀ ਸੂਚੀ ਲੀਡਰਸ਼ਿਪ ਕਾਂਗਸ ਦੇ ਨਾਲ ਹੈ ਅਸੀਂ ਪੰਜੇ ਦੇ ਤਰੰਗੇ ਦੀ ਗੱਲ ਕਰਨੀ ਕਿਸੇ ਢੜੇ ਗਰੁੱਪ ਦੀ ਗੱਲ ਨਹੀਂ ਕਰਨੀ ਮੇਰੇ ਵੱਡੇ ਭਾਈ ਜੀ ਨਵਦੀਪ ਸਿੰਘ ਬੱਬੂ ਬਰਾੜ ਸਪੁੱਤਰ ਸਾਡੇ ਇੱਕ ਨੇਕ ਰੂਹ ਇਮਾਨਦਾਰ ਸ਼ਖਸੀਅਤ ਸਰਦਾਰ ਅਵਤਾਰ ਸਿੰਘ ਜੀ ਬਰਾੜ ਹੋਰਾਂ ਦੇ ਫਰਜ਼ੰਦ ਉਹਨਾਂ ਦੇ ਬੇਟੇ ਨੂੰ ਅੱਜ ਦੁਬਾਰਾ ਜ਼ਿਲ੍ਹਾ ਪ੍ਰਧਾਨਗੀ ਦਾ ਜਿਹੜਾ ਹੈ ਜ਼ਿਲ੍ਹੇ ਦੀ ਸੇਵਾ ਕਰਨ ਦਾ ਕਾਂਗਰਸ ਪਾਰਟੀ ਨੇ ਮੌਕਾ ਦਿੱਤਾ ਮੈਂ ਕਹਾਂਗਾ ਵੀ ਇਹ ਦੂਸਰ ਸੁਭਾਗਿਆ ਭਰਿਆ ਸਮਾਂ ਸਾਡੇ ਵਾਸਤੇ ਕੋਈ ਹੋਰ ਨਹੀਂ ਸਕਦਾ ਪਹਿਲਾਂ ਵੀ ਪ੍ਰਧਾਨ ਜੀਆ ਨੇ ਇਸ ਜ਼ਿਲ੍ਹੇ ਵਾਸਤੇ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਨੂੰ ਨਾਲ ਲੈ ਕੇ ਬੂਥ ਲੈਵਲ ਤੋਂ ਲੈ ਕੇ ਤੇ ਬਲਾਕ ਲੈਵਲ ਤੱਕ ਸਾਰੇ ਹੀ ਲੀਡਰਾਂ ਨੂੰ ਦਰਜਾ ਬਦਰਜਾ ਲੀਡਰਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਬਜ਼ੁਰਗ ਕਈਆਂ ਕਾਰਨਾ ਕਰਕੇ ਲੀਡਰ ਘਰੇ ਬੈਠ ਗਏ ਸੀ ਉਹਨਾਂ ਨੂੰ ਘਰੋਂ ਕੱਢ ਕੇ ਕਾਂਗਰਸ ਪਾਰਟੀ ਦੇ ਦਫ਼ਤਰ ਵਿੱਚ ਲਿਆਂਦਾ ਗਿਆ ਇਹ ਇਹ ਕੰਮ ਨਵਦੀਪ ਸਿੰਘ ਬੱਬੂ ਬਰਾੜ ਦੇ ਹਿੱਸੇ ਆਇਆ ਔਰ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਜਿਸ ਤਰ੍ਹਾਂ ਸਾਡੇ ਤੇ ਹਾਈ ਕਮਾਂਡ ਨੇ ਭਰੋਸਾ ਪ੍ਰਗਟ ਕੀਤਾ ਹੈ ਉਨ੍ਹਾਂ ਦੇ ਭਰੋਸੇ ਤੇ ਕਾਇਮ ਹੁੰਦੇ ਹੋਏ ਕੰਮ ਕਰਦੇ ਹੋਏ ਆਉਣ ਵਾਲੇ 27 ਦੇ ਵਿੱਚ ਫਰੀਦਕੋਟ ਦੀਆਂ ਤਿੰਨੇ ਦੀਆਂ ਤਿੰਨੇ ਵਿਧਾਨ ਸਭਾ ਸੀਟਾਂ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ